ਸਿੱਧੂ ਮਸੂਏ ਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਪੁੱਤਰ ਦੀ ਬਰਸੀ ਦੇ 2 ਦਿਨ ਪਹਿਲਾਂ ਹੀ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਹੈ ਮਾਨਸਾ ਦੇ ਵਿੱਚ ਕਾਂਗਰਸ ਹੋਲਾ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਸਿੱਧੂ ਮਸੂਏ ਵਾਲੇ ਦੇ ਪਿਤਾ ਦਾ ਕਹਿਣਾ ਹੈ ਕਿ ਉਹ ਆਪਣੇ ਪੁੱਤਰ ਲਈ ਇਨਸਾਫ ਲਈ ਚੋਣ ਲੜਨਗੇ ਕਿਉਂਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਆਪਣੇ ਪੁੱਤਰ ਲਈ ਇਨਸਾਫ ਨਹੀਂ ਮਿਲਿਆ ਹੈ ਮਾਨਸਾ ਦੇ ਵਿੱਚ ਕਾਂਗਰਸ ਦੇ ਪੰਨ ਜਾ ਵੀ ਪ੍ਰਧਾਨ ਮੰਤਰੀ ਰਾਜਾ ਵਡਿੰਗ ਦੀ ਗੁਵਾਈ ਹੇਠ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ ਸੀ ਮੈਂ ਤਾਂ ਸਵਿਧਾਨ ਦੀ ਇੱਕ ਤੋਂ ਸਮਨਿਲ ਦਰਵਾਜ਼ਾ ਗੋਹਣ ਤੋਂ ਬੋਲਿਆ ਉਹ ਵੀ ਸਵਿਧਾਨ ਦੇ ਬਾਰੇ ਬੋਲਿਆ ਇਹ ਸਵਿਧਾਨ ਦਾ ਨਿਸ਼ਚਿਤ ਕਿਸਾ ਕਰਦੇ ਨੇ ਇਹ ਕੋਈ ਸਵਿਧਾਨ ਦਾ ਜਿਹੜਾ ਕਿ ਸਾਡੇ ਨਾਗਰਿਕ ਵੀ ਰਾਖੀ ਦੇ ਲਈ ਬਣਿਆ ਸੀ ਸਾਡੇ ਜੋ ਇਨਸਾਨੀਅਤ ਦੇ ਹੱਕਾਂ ਲਈ ਸਵਿਧਾਨ ਦੀ ਰਚਨਾ ਕੀਤੀ ਜਵਾ ਮਲਿਕਰ ਸਾਹਿਬ ਨੇ ਉਸ ਨੂੰ ਉਲਟ ਜਾ ਕੇ ਜਿਹੜਾ ਸੰਵਿਧਾਨ ਹੈ ਅੱਜ ਕੱਲ ਕੋਟੈਕ ਜੀ ਨੂੰ ਕਰਦੇ ਨੇ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਬਟਕ 268 ਲਾ ਕੇ ਮੈਂ ਜਿੰਦਾ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਐ ਸਿੱਧੂ ਦੇ ਕੇਸ ਜਿਹਦੇ ਪਾਸੋਂ ਤ੍ਰਿਤੀ ਦੇ ਨਾਲ ਦੇਖੀਏ ਤੱਪ ਪੰਜ ਕਾ ਉਹਦੇ ਕਤਲ ਹੋਇਆ ਮਦਈ ਪਾਸ ਦੇ ਸਾਡਾ ਔਰ ਗੋਸ਼ੀ ਪਾਸਾ ਪੰਜੇ ਵੀ ਪੰਜਾਬ ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋਲ ਲੱਗਦੀ ਉਸ ਗੱਲ ਦੇ ਵਿੱਚੋਂ ਬਲੇ ਖਰਬੂਜੇ ਆ ਕਾਕੂਦੇ ਡਿਗੇ ਚਾਕੂ ਖਰਬੂਜੇ ਡਿਗੇ ਕੱਟਣਾ ਖਰਬੂਜੇ ਨੂੰ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਜਿਸ ਤਰ੍ਹਾਂ ਕੋਈ ਬਾਹਲੀ ਸੋਚੀ ਸਬਜ਼ੀ ਸਕੀਮ ਦੇ ਤਹਿਤ ਰਾਏ ਕੀਤਾ ਜਾ ਰਿਹਾ ਕੋਈ ਵੀ ਜਿਹੜਾ ਬਦमाश ਹੈ ਜੋ ਅਦਰ ਸਟੇਟ ਤੋਂ ਆਏ ਘਰੇ ਬੈਠਣ ਕਪਲ ਕਰਕੇ ਚਲੇ ਗਏ ਪਰ ਉਹਨਾਂ ਦਾ ਆਲੇ ਦੁਆਲੇ ਕਿਸ ਨੇ ਬਾਦਵੰਗਾ ਨਹੀਂ ਕੀਤਾ ਹੁਣ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਲੱਕ ਜਿਨ੍ਹਾਂ ਦੇ ਵਿੱਚ ਰੱਖਿਆ ਜਾਂਦਾ ਔਰ ਜਿਨ੍ਹਾਂ ਨੂੰ ਜੇ ਮੈਂ ਪ੍ਰਾਇਮਰੀ ਯੂਨੀਵਰਸਿਟੀ ਕਹਾਂ ਕਿਸ਼ਾਨ ਸਾਹਿਬ ਦਾ 2022 ਦੇ ਵਿੱਚ ਇਲੈਕਸ਼ਨ ਲੜਿਆ 22 ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਿਸਲੇਚਰ ਨੂੰ ਅੱਗੇ ਤੋਰਨ ਦੀ ਜੀ ਡੈਫੀਨੇਟਲੀ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ